ਮੈਂ ਜਦੋਂ ਚੱਲ ਕੇ ਉਹ ਕੁੜੀ ਦੇ ਕੋਲ ਗਿਆ ਨਾ, ਤੇ ਉਹ ਮੈਨੂੰ ਲਾਗੋਂ ਵੇਖ ਕੇ ਡਰ ਗਈ ਸ਼ਾਇਦ, ਦੋ ਚਾਰ ਕਦਮ ਪਿੱਛੇ ਹੋ ਗਈ ਉਹ। ਕਹਿੰਦਾ ਕੋਰਟ ਚਲੇ ਗਿਆ ਕੇਸ, Divorce ਤੱਕ ਗੱਲ ਪਹੁੰਚ ਗਈ। ਸਾਨੂੰ ਕਹਿੰਦਾ ਕੋਰਟ ਨੇ ਚੌਦਾਂ ਦਿਨ ਦਾ ਟਾਈਮ ਦਿੱਤਾ ਕਿ ਤੁਸੀਂ ਚੌਦਾਂ ਦਿਨ ਇਕੱਲਿਆਂ ਰਹਿਣਾ ਇੱਕੋ ਘਰ 'ਚ, ਤੁਸੀਂ, ਤੁਹਾਡੀ ਵਾਈਫ ਤੇ ਤੁਹਾਡਾ ਬੱਚਾ, ਹੋਰ ਕੋਈ ਨਹੀਂ ਰਹੂਗਾ। ਜੇ ਚੌਦਾਂ ਦਿਨ ਤੁਹਾਡੀ ਅੰਡਰਸਟੈਂਡਿੰਗ ਹੁੰਦੀ ਤੇ ਠੀਕ ਆ, ਅਦਰਵਾਈਜ਼। ਕਹਿੰਦਾ ਅਸੀਂ ਘਰ ਲਿਆ, ਕੰਮ ਕੁਮ ਛੱਡ ਕੇ ਬਹਿ ਗਏ। ਕਹਿੰਦਾ ਮੈਂ ਜਦੋਂ ਕਹਿੰਦਾ ਬੇਟੇ ਨੂੰ, ਫਤਿਹ ਸਿੰਘ ਸੀ ਬੇਟੇ ਦਾ ਨਾਮ, ਕਹਿੰਦਾ ਮੈਂ ਲੈਣ ਜਾਣਾ ਤੇ ਇਹਨੇ ਕਿਸੇ ਨੂੰ ਦੇਖਦੀ ਹੋਣਾ, ਮੈਨੂੰ ਲੱਗਣਾ ਕਿ ਬਾਬੇ ਬੂਬੇ ਦੀ ਕਥਾ ਕੁਥਾ ਸੁਣਦੀ ਆ। ਕਹਿੰਦਾ ਮੈਂ ਦੋ ਤਿੰਨ ਵਾਰ ਗਿਆ ਤੇ ਮੈਂ ਉੱਪਰੋਂ ਨਾਮ ਜਿਹਾ ਪੜ੍ਹਿਆ ਵੀ jarnail singh ਲਿਖਿਆ। ਕਹਿੰਦਾ ਮੈਂ ਵੀ ਆ ਕੇ ਸਰਚ ਕੀਤਾ, ਕਹਿੰਦਾ ਮੈਨੂੰ ਵੀ ਗੱਲਾਂ ਚੰਗੀਆਂ ਲੱਗਣ ਲੱਗ ਗਈਆਂ। ਕਹਿੰਦਾ ਭਾਜੀ ਨੌਵੇਂ ਕਿ ਦਸਵੇਂ ਦਿਨ ਅਸੀਂ ਕੋਰਟ ਗਏ, ਜਾ ਕੇ ਅਸੀਂ ਆਪਣਾ ਕੇਸ ਵਿਡਰਾਅ ਕਰਾ ਲਿਆ ਤੇ ਤੁਹਾਡੀਆਂ ਗੱਲਾਂ ਕਰਕੇ ਸਾਡਾ Divorce ਰੁਕ। ਇੰਨੇ ਨੂੰ ਮੈਨੂੰ ਨਾ ਆਸਟ੍ਰੇਲੀਆ ਜਾਣ ਦਾ ਮੌਕਾ ਮਿਲਿਆ। ਫਿਲਮ ਰਿਲੀਜ਼ ਜਦੋਂ ਹੋਈ ਤੇ ਪੰਦਰਾਂ ਵੀਹ ਦਿਨ ਦੀ ਬ੍ਰੇਕ ਸੀਗੀ, ਮੈਂ ਭਰਾ ਕੋਲ ਚਲ ਗਿਆ ਆਪਣੇ ਮੈਲਬਨ। ਉੱਥੇ ਇੱਦਾਂ ਹੀ ਅਸੀਂ ਬੈਠੇ ਇੱਕ ਰੈਸਟੋਰੈਂਟ 'ਤੇ, ਅਤੇ ਉਹਦੇ ਬਾਹਰ ਇੱਕ ਕੁੜੀ ਖੜ੍ਹੀ ਅਤੇ ਨਾਲ ਉਹਦੇ ਕੋਲ ਬੱਚਾ ਸੀ ਪ੍ਰੈਮ ਦੇ ਵਿੱਚ। ਅਤੇ ਹੁਣ ਤੁਹਾਡੇ ਵੱਲ ਕੋਈ ਦੇਖ ਰਿਹਾ ਹੋਵੇ ਤਾਂ ਤੁਹਾਡੀ ਬਦੋ ਬਦੀ ਧਿਆਨ ਜਾਂਦਾ ਵੀ ਕੋਈ ਦੇਖਦਾ। ਮੈਂ ਨਾਲ ਮੁੰਡੇ ਬੈਠੇ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹ ਕੁੜੀ ਨੇ ਸ਼ਾਇਦ ਫੋਟੋ ਖਿਚਾਉਣੀ ਆ, ਬਾਹਰ ਖਲੋਤੀ, ਠੰਡ ਬਹੁਤ ਸੀ ਉਦੋਂ ਉੱਥੇ ਨਾ, ਅਤੇ ਉਹਨੂੰ ਬੁਲਾ ਬੁਲਾ ਲੈ ਜੇ ਫੋਟੋ ਖਿਚਾਉਣੀ, ਰੋਟੀ ਦਾ ਔਡਰ ਕੀਤੀ ਜੇ ਆਉਣੀ ਟਾਈਮ ਲੱਗਣਾ। ਉਹਨਾਂ ਦੇ ਦੋ ਦੋ ਪੈਗ ਲੱਗੇ ਮੁੰਡਿਆਂ ਦੇ ਜਿਹੜੇ ਲੈ ਕੇ ਗਏ ਸੀ। ਉਹ ਕਹਿੰਦੇ ਛੱਡੋ ਭਾਜੀ, ਇਹਦੇ ਇੱਥੇ ਪੰਜਾਹ ਮਿਲਣੇ ਫੋਟੋਆਂ ਵਾਲੇ। ਉਹ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ। ਦੂਜਾ ਮੁੰਡਾ ਇੱਕ ਸੋਮਾ ਜਿਹਾ, ਉਹਨੂੰ ਕਿਹਾ, ਉਹ ਗਿਆ, ਉਹਦੇ ਕੋਲ ਗੱਲ ਗੁੱਲ ਕੀਤੀ, ਕਹਿੰਦੀ ਮੇਰੇ ਹਸਬੈਂਡ ਨੇ ਆਉਣਾ, ਅਸੀਂ ਇਕੱਠੇ ਖਿਚਾਵਾਂਗੇ ਫੋਟੋ। ਚਲੋ ਅਸੀਂ ਖਾਣਾ ਖੂਣਾ ਖਾਧਾ, ਅੱਧੇ ਘੰਟੇ ਬਾਅਦ ਅਸੀਂ ਬਾਹਰ ਗਏ, ਉਹਦਾ ਹਸਬੈਂਡ ਵੀ ਆ ਗਿਆ ਸੀਗਾ ਅਤੇ ਬੈਠੇ। ਅਤੇ ਮੈਂ ਜਦੋਂ ਚੱਲ ਕੇ ਉਹ ਕੁੜੀ ਦੇ ਕੋਲ ਗਿਆ ਨਾ, ਤਾਂ ਉਹ ਮੈਨੂੰ ਲਾਗੋਂ ਵੇਖ ਕੇ ਡਰ ਗਈ ਸ਼ਾਇਦ, ਦੋ ਚਾਰ ਕਦਮ ਪਿੱਛੇ ਹੋ ਗਈ ਉਹ। ਮੈਨੂੰ ਲੱਗਿਆ ਘਬਰਾ ਗਈ। ਮੈਂ ਉਹਦੇ ਹਾਰ ਘਰ ਵਾਲੇ ਨਾਲ ਹੱਥ ਹੁੱਥ ਮਿਲਾਇਆ, ਉਹਦਾ ਬੱਚਾ ਸੀ, ਉਹਨੂੰ ਪਿਆਰ ਦਿੱਤਾ, ਛੋਟਾ ਜਿਹਾ ਸੀਗਾ ਜੀ, ਦੋ ਡੇਢ ਕੁ ਸਾਲ ਦਾ, ਦੋ ਸਾਲ ਦਾ। ਅਤੇ ਮੈਂ ਮੈਨੂੰ ਕਹਿੰਦਾ ਭਾਜੀ ਵੀ ਤੁਹਾਡੀਆਂ ਗੱਲਾਂ ਬਹੁਤ ਸੁਣਦੀ ਮੇਰੀ ਵਾਈਫ। ਮੈਂ ਕਿਹਾ ਅੱਛਾ ਅੱਛਾ। ਮੈਂ ਗਿਆ ਉਹਨੂੰ, ਮੈਂ ਹੱਗ ਜਿਹਾ ਕੀਤਾ ਮੈਂ ਨਾ, ਮੈਂ ਕੀ ਹੋਇਆ ਡਰ ਗਈ ਆ? ਅਤੇ ਉਹ ਮੇਰੇ ਵੱਲ ਵੇਖ ਕੇ ਨਾ ਅਤੇ ਅੱਖਾਂ 'ਚ ਉਹਦੇ ਅੱਥਰੂ, ਰੋਈ ਜਾਵੇ। ਮੈਨੂੰ ਕਹਿੰਦੀ ਵੀ, ਕਹਿੰਦੀ ਮੈਂ ਤੁਹਾਡੀਆਂ ਜਦੋਂ ਗੱਲਾਂ ਸੁਣਦੀ ਮੈਨੂੰ ਐਂ ਲੱਗਦਾ ਜੇ ਮੇਰੇ ਪਾਪਾ ਹੁੰਦੇ ਨਾ, ਉਹਦੇ ਫਾਦਰ ਨਹੀਂ ਸੀ ਹੈਗੇ ਕੁੜੀ ਦੇ, ਵੀ ਜੇ ਉਹ ਹੁੰਦੇ ਤਾਂ ਸ਼ਾਇਦ ਮੈਨੂੰ ਇਹ ਗੱਲਾਂ ਉਹ ਕਦੀ ਸਿਖਾਉਂਦੇ। ਮੇਰਾ ਵੀ ਮਨ ਜਿਹਾ ਭਰ ਆਇਆ ਵੀ ਇਹ ਮੈਨੂੰ ਜਾਣਦੀ ਨਹੀਂ ਮੈਂ ਕੌਣ ਆ, ਮੈਂ ਕਿੱਥੋਂ ਆ, ਕੀ ਮੇਰਾ ਬੈਕਗਰਾਊਂਡ ਆ, ਅਤੇ ਮਤਲਬ ਸਿਰਫ ਉਹ ਗੱਲਾਂ ਨੂੰ ਸੁਣ ਕੇ ਹੀ ਇੱਕ ਦਿਮਾਗ 'ਚ ਛਵੀ ਬਣਾਈ ਫਿਰਦੀ ਮੇਰੇ ਜੋਗੀ। ਫਿਰ ਉਹ ਮੁੰਡੇ ਨੇ ਦੱਸਿਆ, ਕਹਿੰਦਾ ਭਾਜੀ ਵੀ ਮੈਂ ਬਾਏ ਬੋਰਨ ਇੱਥੋਂ ਆ, ਆਸਟ੍ਰੇਲੀਆ ਤੋਂ, ਅਤੇ ਸਾਡਾ ਵਿਆਹ ਹੋਇਆ ਦੋਵਾਂ ਦਾ, ਅਤੇ ਜਦੋਂ ਵਿਆਹ ਹੋ ਕੇ ਆਏ ਤਾਂ ਇਨ ਬਿਟਵੀਨ ਨਾ ਸਾਡਾ ਮਤਲਬ ਲੋਕਡਾਊਨ ਜਿਹਾ ਲੱਗ ਗਿਆ। ਲੋਕਡਾਊਨ ਤੋਂ ਬਾਅਦ ਕਹਿੰਦਾ ਚੱਲਦਿਆਂ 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 ਸਾਡਾ ਬੇਬੀ ਪਲਾਨ ਹੋਇਆ। ਕਹਿੰਦਾ ਇੰਨੇ ਨੂੰ ਸਾਡੇ ਨਾ ਮਤਭੇਦ ਸ਼ੁਰੂ ਹੋ ਗਏ, ਹੈ ਨਾ, ਦੋ ਹਜ਼ਾਰ ਇੱਕੀ ਦੀ ਗੱਲ, ਵੀਹ ਕੇ ਇੱਕੀ ਵੀਹ ਦੇ ਵਿੱਚ। ਕਹਿੰਦਾ ਚੱਲਦਿਆਂ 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 ਕਹਿੰਦਾ ਵੀ ਸਾਡਾ ਸਾਡਾ ਬੇਟਾ ਵੀ ਹੋ ਗਿਆ, ਪਰ ਕਹਿੰਦਾ ਪ੍ਰੋਬਲਮਸ ਵਧਣ ਲੱਗ ਗਈਆਂ ਬਹੁਤ ਜ਼ਿਆਦਾ। ਕਹਿੰਦਾ ਕੋਰਟ ਚਲੇ ਗਿਆ ਕੇਸ, Divorce ਤੱਕ ਗੱਲ ਪਹੁੰਚ ਗਈ। ਸਾਨੂੰ ਕਹਿੰਦਾ ਕੋਰਟ ਨੇ ਚੌਦਾਂ ਦਿਨ ਦਾ ਟਾਈਮ ਦਿੱਤਾ ਕਿ ਤੁਸੀਂ ਚੌਦਾਂ ਦਿਨ ਇਕੱਲਿਆਂ ਰਹਿਣਾ ਇੱਕੋ ਘਰ 'ਚ, ਤੁਸੀਂ, ਤੁਹਾਡੀ ਵਾਈਫ ਤੇ ਤੁਹਾਡਾ ਬੱਚਾ, ਹੋਰ ਕੋਈ ਨਹੀਂ ਰਹੂਗਾ। ਜੇ ਚੌਦਾਂ ਦਿਨ ਤੁਹਾਡੀ ਅੰਡਰਸਟੈਂਡਿੰਗ ਹੁੰਦੀ ਤਾਂ ਠੀਕ ਆ, ਅਦਰਵਾਈਜ਼ ਤੁਸੀਂ Divorce ਕਰ ਦਿਓ। ਕਹਿੰਦਾ ਅਸੀਂ ਘਰ ਲਿਆ, ਕੰਮ ਕੁਮ ਛੱਡ ਕੇ ਬਹਿ ਗਏ। ਕਹਿੰਦਾ ਮੈਂ ਜਦੋਂ ਕਹਿੰਦਾ ਬੇਟੇ ਨੂੰ, ਫਤਿਹ ਸਿੰਘ ਸੀ ਬੇਟੇ ਦਾ ਨਾਮ, ਕਹਿੰਦਾ ਮੈਂ ਲੈਣ ਜਾਣਾ ਤੇ ਇਹਨੇ ਕਿਸੇ ਨੂੰ ਦੇਖਦੀ ਹੋਣਾ, ਮੈਨੂੰ ਲੱਗਣਾ ਕਿ ਬਾਬੇ ਬੂਬੇ ਦੀ ਕਥਾ ਕੁਥਾ ਸੁਣਦੀ ਆ। ਕਹਿੰਦਾ ਮੈਂ ਦੋ ਤਿੰਨ ਵਾਰ ਗਿਆ ਤੇ ਮੈਂ ਉੱਪਰੋਂ ਨਾਮ ਜਿਹਾ ਪੜ੍ਹਿਆ ਵੀ jarnail singh ਲਿਖਿਆ। ਕਹਿੰਦਾ ਮੈਂ ਵੀ ਆ ਕੇ ਸਰਚ ਕੀਤਾ, ਕਹਿੰਦਾ ਮੈਨੂੰ ਵੀ ਗੱਲਾਂ ਚੰਗੀਆਂ ਲੱਗਣ ਲੱਗ ਗਈਆਂ। ਕਹਿੰਦਾ ਭਾਜੀ ਨੌਵੇਂ ਕਿ ਦਸਵੇਂ ਦਿਨ ਅਸੀਂ ਕੋਰਟ ਗਏ, ਜਾ ਕੇ ਅਸੀਂ ਆਪਣਾ ਕੇਸ ਵਿਡਰਾਅ ਕਰਾ ਲਿਆ ਤੇ ਤੁਹਾਡੀਆਂ ਗੱਲਾਂ ਕਰਕੇ ਸਾਡਾ Divorce ਰੁਕਿਆ। ਮੈਂ ਉਹਨਾਂ ਵੱਲ ਬੜੇ ਗੌਰ ਨਾਲ ਵੇਖ ਰਿਹਾ ਸੀਗਾ ਵੀ ਇਹ ਵਾਕਿਆ ਇਨਸਾਨ ਹੀ ਨੇ ਕਿ ਕਿਤੇ ਰੱਬ ਤੋਂ ਉਤਰ ਆਇਆ ਧਰਤੀ 'ਤੇ, ਹੈ ਨਾ, ਵੀ ਏਡੀ ਗੱਲ ਹੈ ਨਹੀਂ ਜਿੱਡੀ ਗੱਲ ਇਹਨਾਂ ਨੇ ਕਹਿ ਦਿੱਤੀ, ਹੈ ਨਾ। ਮਤਲਬ ਅਸੀਂ ਤਾਂ ਆਮ ਜਿਹੇ ਇਨਸਾਨ, ਆਮ ਜਿਹੀਆਂ ਗੱਲਾਂ, ਦਿਨ 'ਚ ਕੋਈ ਚੀਜ਼ ਵੇਖੀ ਦੀ ਹੈ, ਚਾਰ ਗੱਲਾਂ ਉਹਦੇ ਪਿੱਛੇ ਲਾਈ ਦੀਆਂ, ਚਾਰ ਅੱਗੇ ਲਾਈ ਦੀਆਂ, ਅਤੇ ਅੱਖਾਂ ਰਾਹੀਂ ਲੈ ਕੇ ਸ਼ਾਮ ਦੀ ਜ਼ੁਬਾਨ ਲਈ ਬਾਹਰ ਕੱਢ ਦਈ ਦੀਆਂ। ਪਰ ਉਸ ਹਾਂ ਪਰ ਉਸ ਗੱਲ ਦਾ ਕਿਸੇ ਦੀ ਜ਼ਿੰਦਗੀ 'ਤੇ ਇੰਨਾ ਵੀ ਅਸਰ ਹੋ ਸਕਦਾ। ਮੈਂ ਉਸੇ ਵੇਲੇ ਆ ਕੇ ਮਨਪ੍ਰੀਤ ਨੂੰ ਫੋਨ ਕੀਤਾ ਘਰੇ, ਰਾਤ ਦਾ ਟਾਈਮ ਸੀਗਾ, ਇੱਥੇ ਅਜੇ ਦਿਨ ਸ਼ਾਮ ਦੇ ਪੰਜ ਸਾਢੇ ਪੰਜ ਹੋਏ ਸੀਗੇ, ਉੱਥੇ ਗਿਆਰਾਂ ਵੱਜ ਗਏ ਸੀ। ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਮਨਪ੍ਰੀਤ ਮੈਂ ਆ ਗਿਆ, ਬਸ ਦੋ ਚਾਰ ਦਿਨ ਦੇ ਵਿੱਚ ਆਪਾਂ ਫੇਰ ਬਣਾਉਣੀਆਂ ਰੀਲਾਂ ਰੂਲਾਂ ਸ਼ੁਰੂ ਕਰੀਏ। ਸੋ ਫਿਰ ਸ਼ੁਰੂ ਕੀਤੀਆਂ। ਸੋ ਮੈਨੂੰ ਲੱਗਿਆ ਕਿ ਹੁਣ ਇਹ ਜਿਹੜੀਆਂ ਚੀਜ਼ਾਂ ਨੇ ਇਹ ਮਤਲਬ ਕਿਸੇ ਪਰਸਨਲ ਇਨਸਾਨ ਦੀ ਜਾਇਦਾਦ ਨਹੀਂ ਹੈਗੀਆਂ, ਇਹ ਮਾਨਵਤਾ ਦੀ ਜਾਇਦਾਦ ਨੇ। ਜੇ ਇਹਨੂੰ ਸੁਣ ਕੇ ਕਿਸੇ ਦੀ ਜ਼ਿੰਦਗੀ 'ਚ ਕੋਈ ਫਰਕ ਪੈਂਦਾ, ਆਪਾਂ ਸੋਚ ਨਹੀਂ ਸਕਦੇ, ਆਪਾਂ ਨੂੰ ਨਹੀਂ ਪਤਾ ਆਪਾਂ ਕੀ ਕਰਨ ਦੇ, ਬਟ ਠੀਕ ਹੈ, ਰੂਟੀਨ 'ਚ ਬੋਲੀ, ਚੰਗਾ ਬੋਲੋ, ਬਸ ਚੰਗਾ ਬੋਲੀ ਜਾਓ।
ਮੈਂ ਕਹਿ ਸਕਦੀ ਹਾਂ ਕਿ ਉਹ ਇੱਕ ਜਿਹੜੀ ਸਟੋਰੀ ਹੈ ਉਹਨਾਂ ਦੀ, ਜਿਹੜੇ ਕਪਲ ਦੀ, ਉਹਨਾਂ ਨੇ ਤੁਹਾਨੂੰ ਇੰਨਾ ਜ਼ਿਆਦਾ ਮੋਟੀਵੇਟ ਕੀਤਾ ਕਿ ਜਦੋਂ ਤੁਸੀਂ ਸੋਚਿਆ ਕਿ ਮੈਂ ਹਫਤੇ 'ਚ ਇੱਕ ਰੀਲ ਪਾਇਆ ਕਰੂੰਗਾ, ਉਹ ਰੈਗੂਲਰ ਹੋ ਗਈ ਦੁਬਾਰਾ।
ਹੈ ਹਾਂਜੀ, ਦੁਬਾਰਾ ਮੈਂ ਸ਼ੁਰੂ ਕਰਤਾ, ਡਾਟਾ ਇਕੱਠਾ ਕੀਤਾ। ਹੁਣ ਸਗੋਂ ਮਹੀਨਾ ਡੇਢ ਮਹੀਨਾ ਹੋ ਗਿਆ ਨਹੀਂ ਬਣਾਈ, ਕਿਉਂਕਿ ਮਨਪ੍ਰੀਤ ਵੀ ਬਿਜ਼ੀ ਹੈ ਇੱਧਰ ਉੱਧਰ, ਮੈਂ ਵੀ ਇੱਧਰ ਉੱਧਰ ਬਿਜ਼ੀ ਹਾਂ, ਹਾਂਜੀ, ਉਹਦੇ ਕਰਕੇ। ਬਟ ਡਾਟਾ ਬਹੁਤ ਇਕੱਠਾ ਹੋਇਆ, ਬਸ ਦੋ ਚਾਰ ਦਿਨ ਸ਼ੁਰੂ ਹੋ ਜਾਣਾ ਪੈਣਾ।